ਬੇਨਤੀ ਅਸੀਂ ਵਾਰ-ਵਾਰ ਕਰਕੇ ਜੀ, ਪ੍ਰੋਟੈਸਟ ਕਰਕੇ, ਧਰਨੇ ਕਰਕੇ, ਐਪਲੀਕੇਸ਼ਨਾਂ ਦੇ ਕੇ, ਮੈਮੋਰੰਡਮ ਦੇ ਕੇ, ਚਾਹੇ ਗਵਰਨਰ ਸਾਹਿਬ ਹੈ, ਚਾਹੇ ਐਸਟੀਏ ਸਾਹਿਬ ਹੈ, ਚਾਹੇ ਹੋਮ ਸੈਕਟਰੀ ਸਾਹਿਬ ਹੈ, ਚਾਹੇ ਐਡਵਾਈਜ਼ਰ ਸਾਹਿਬ ਹੈ, ਚਾਹੇ ਪੁਲਿਸ ਪ੍ਰਸ਼ਾਸਨ ਹੈ ਜੀ, ਹਰ ਬੰਦੇ ਨੂੰ ਅਸੀਂ ਦੇ ਚੁੱਕੇ ਹਾਂ। ਸਾਡੀ ਕਿਸੇ ਵੀ ਗੱਲ ਤੇ ਕੋਈ ਕਾਰਵਾਈ ਨਹੀਂ ਹੁੰਦੀ। ਚਾਰ ਤਰੀਕ ਨੂੰ ਪਿੱਛੇ ਕੈਬ ਆਟੋ ਸੰਯੁਕਤ ਮੋਰਚੇ ਨੇ ਸਟ੍ਰਾਈਕ ਕੀਤੀ ਸੀ ਬਾਈਕ ਟੈਕਸੀ ਦੇ ਖਿਲਾਫ, ਈ ਰਿਕਸ਼ੇ ਦੇ ਖਿਲਾਫ ਤੇ ਸਾਡੇ ਜਿਹੜੇ ਨਜਾਇਜ਼ ਚਲਾਨ ਹੋ ਰਹੇ ਉਹਨਾਂ ਦੇ ਖਿਲਾਫ। ਤੇ ਸਭ ਤੋਂ ਮੇਨ ਸਭ ਤੋਂ ਮੇਨ ਡਿਮਾਂਡ ਜਿਹੜੀ ਸਾਡੀ ਹੈਗੀ ਹੈ, ਸਾਡਾ ਮਿਨੀਮਮ ਰੇਟ ਤੈਅ ਨਹੀਂ ਹੋ ਰਿਹਾ, ਜਿਹੜਾ ਦੋ ਸਾਲਾਂ ਤੋਂ ਅਸੀਂ ਲੜਾਈ ਲੜ ਰਹੇ ਹਾਂ। ਜਦੋਂ ਕਰਨਾਟਕ ਸਰਕਾਰ ਨੇ ਉਹ ਰੇਟ ਤੈਅ ਕਰਤਾ, ਪਹਿਲੇ ਤਿੰਨ ਕਿਲੋਮੀਟਰ ਦਾ ਸੌ ਰੁਪਿਆ, ਅੱਸੀ ਵੀਹ ਦਾ ਰੇਸ਼ੋ ਵੀ ਅੱਸੀ ਪਰਸੈਂਟ ਸਾਨੂੰ ਮਿਲੇਗਾ, ਵੀਹ ਪਰਸੈਂਟ ਕੰਪਨੀ ਨੂੰ, ਐਗਰੀਗੇਟਰ ਨੂੰ ਮਿਲੇਗਾ, with G S T, with commission. ਤੇ ਉਹਨਾਂ ਦਾ ਜਿਹੜਾ ਸਾਡਾ ਚਾਰ ਤਰੀਕ ਨੂੰ ਜਿਹੜੀ ਗੱਲ ਹੋਈ ਸੀ ਜੀ, ਉਦੋਂ ਸਾਡੇ ਪ੍ਰਦੂਮਨ ਜੁਆਇੰਟ ਸੈਕਟਰੀ ਨੇ ਸਾਨੂੰ ਕਿਹਾ ਸੀਗਾ ਕਿ ਸ਼ੁੱਕਰਵਾਰ ਨੂੰ ਤੁਹਾਡਾ ਡਰਾਫਟ ਰਿਲੀਜ਼ ਹੋ ਜਾਏਗਾ, ਪੰਦਰਾਂ ਦਿਨ ਦਾ ਉਹਦਾ ਨੋਟੀਫਿਕੇਸ਼ਨ ਹੋਏਗਾ, ਉਹ ਪੰਦਰਾਂ ਦਿਨਾਂ ਬਾਅਦ ਅਸੀਂ ਨੋਟੀਫਿਕੇਸ਼ਨ ਜਾਰੀ ਕਰ ਦਾਂਗੇ। ਫਿਰ ਅਸੀਂ ਸਾਡੇ ਮਾਨਯੋਗ ਸਤਿਕਾਰਯੋਗ ਸੰਜੇ ਟੰਡਨ ਜੀ, ਜੋ ਬੀਜੇਪੀ ਤੋਂ ਕੈਂਡੀਡੇਟ ਸੀਗੇ ਸਾਡੇ ਇੱਥੇ ਆਪਣੇ ਚੰਡੀਗੜ੍ਹ ਤੋਂ, ਤੇ ਮਨੀਸ਼ ਤਿਵਾਰੀ ਜੀ, ਸਾਰਿਆਂ ਨੂੰ ਅਸੀਂ ਲੈਟਰ ਦੇ ਚੁੱਕੇ ਹਾਂ। ਕੋਈ ਵੀ ਮੇਅਰ ਹੋਵੇ ਜੀ, ਕਿਸੇ ਵੀ ਪ੍ਰਸ਼ਾਸਨ ਦੇ ਅਧਿਕਾਰੀ, ਚਾਹੇ ਉਹ ਪੰਜਾਬ ਹੈ, ਸੀਐਮ ਹੈ, ਸਭ ਨੂੰ ਦੇ ਚੁੱਕੇ ਹਾਂ। ਤੇ ਉਹਨਾਂ ਨੇ ਸਾਡੀ ਜੁਆਇੰਟ ਸੈਕਟਰੀ ਨਾਲ ਗੱਲ ਕੀਤੀ ਜੀ ਕਿ ਇਹਨਾਂ ਦਾ ਬਈ ਇਹ ਰੇਟ ਵਾਲਾ ਮੁੱਦਾ ਹੱਲ ਕਰੋ, ਕਿਉਂਕਿ ਇਹ ਭੁੱਖੇ ਮਰ ਰਹੇ ਨੇ, ਇਹਨਾਂ ਕੋਲ ਰੇਟ ਨਹੀਂ ਹੈਗਾ। ਤੇ ਉਹਦੇ 'ਚ ਜੀ ਉਹ ਸਭ ਤੋਂ ਮੇਨ ਗੱਲ ਇਹ ਹੋਈ ਕਿ ਉਹਨਾਂ ਨੇ ਇਹ ਗੱਲ ਕਹੀ, ਚਲੋ ਇੱਦਾਂ ਕਰਦੇ ਹਾਂ ਜੀ, ਤੁਹਾਨੂੰ ਦਸ ਕੁ ਦਿਨ ਦਾ ਹੋਰ ਟਾਈਮ ਦੇ ਦਿਓ, ਅਸੀਂ ਇਹਨਾਂ ਨਾਲ ਮੀਟਿੰਗ ਕਰ ਲੈਂਦੇ ਹਾਂ, ਅਸੀਂ ਜਿਹੜੀ ਡਰਾਫਟ ਨਹੀਂ ਬਣਾਵਾਂਗੇ, ਸਿੱਧੀ ਇਹਨਾਂ ਦੀ ਆਬਜੈਕਸ਼ਨ ਜਿਹੜੀ ਇਹਨਾਂ ਮੀਟਿੰਗਸ ਤੋਂ ਬਾਅਦ ਅਸੀਂ ਆਬਜੈਕਸ਼ਨ ਖਤਮ ਕਰਕੇ ਅਸੀਂ ਨੋਟੀਫਿਕੇਸ਼ਨ ਜਾਰੀ ਕਰਾਂਗੇ ਰੇਟ ਦਾ ਤੇ ਪਾਲਿਸੀ ਦਾ, ਜਿਹ 'ਚ ਵਾਈਡ ਪਲੇਟ ਦੇ ਬਾਰੇ ਵੀ ਲਿਖਿਆ ਜਾਏਗਾ। ਉਹ ਪਾਲਿਸੀ ਅਸੀਂ ਵੇਟ ਕਰ ਰਹੇ ਹਾਂ ਨੋਟੀਫਿਕੇਸ਼ਨ ਦੀ। ਹੁਣ ਨੋਟੀਫਿਕੇਸ਼ਨ ਦੇ ਚੱਕਰ 'ਚ ਅਸੀਂ ਅੱਜ ਹੜਤਾਲ ਕਰ ਲਈ। ਤੇ ਉਹਦੇ ਵਿੱਚ ਸਭ ਤੋਂ ਵੱਡੀ ਮੰਗ ਸਾਡੀ ਹੈਗੀ ਹੈ ਕਿ ਈ ਰਿਕਸ਼ੇ ਨੂੰ ਜਿਹੜਾ ਉਹ ਸੈਕਟਰ ਤੋਂ ਸੈਕਟਰ ਚੱਲਣਾ ਚਾਹੀਦਾ ਜਾਂ ਸੈਕਟਰ ਦੇ ਵਿੱਚ ਚੱਲਣਾ ਚਾਹੀਦਾ, ਨੈਸ਼ਨਲ ਹਾਈਵੇ ਤੇ ਨਹੀਂ ਚੱਲਣਾ ਚਾਹੀਦਾ। ਉਹ ਚੱਲ ਰਿਹਾ ਜਿਹੜਾ ਪ੍ਰਸ਼ਾਸਨ ਦੀ ਜਿਹੜੀ ਗਾਈਡਲਾਈਨਸ ਨੂੰ ਰੋਕ ਕੇ। ਤੇ ਜਿਹੜੀ ਬਾਈਕ ਟੈਕਸੀ ਹੈ ਉਹ ਏਪੀ, ਜੇਪੀ, ਯੂਪੀ ਸਾਰੇ ਨੰਬਰਾਂ ਦੀਆਂ ਬਾਈਕਾਂ ਚੱਲ ਰਹੀਆਂ, ਜਿਹਦੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ, ਔਰ ਉਹਨਾਂ ਨੂੰ ਐਗਰੀਗੇਟਰ ਲਾਇਸੈਂਸ ਜਿਨ੍ਹਾਂ ਨੇ ਦਿੱਤਾ ਉਹੀ ਚਲਵਾ ਰਹੀਆਂ ਨੇ। ਪ੍ਰਸ਼ਾਸਨ, ਦਿੱਲੀ ਪ੍ਰਸ਼ਾਸਨ ਜਿਹੜਾ ਹੈਗਾ ਜੀ, ਉਹਨਾਂ ਨੇ ਸੁਪਰੀਮ ਕੋਰਟ ਤੇ ਬਾਈਕ ਟੈਕਸੀ ਬੰਦ ਕਰਤੀ ਹੈ, ਉੱਥੇ ਚਲਾਨ ਹੋ ਰਹੇ ਨੇ। ਕੋਈ ਵੀ ਪੀਲੀ ਪਲੇਟ ਹੈ ਚਾਹੇ ਕੋਈ ਵੀ ਉਹਦੇ ਤੇ ਉਹਨੂੰ ਨਹੀਂ ਚੱਲ ਰਹੀ। ਠੀਕ ਹੈ ਜੀ। ਪੰਜਾਬ ਦੇ ਵਿੱਚ ਐਗਰੀਗੇਟਰ ਲਾਓ ਲਾਇਓ ਹੈ ਹੀ ਨਹੀਂ, ਜੇ ਕਿਸੇ ਨੇ ਪੀਲੀ ਪਲੇਟ ਤੇ ਵੀ ਚਲਾਉਣੀ ਹੈ ਤਾਂ ਵੀ ਅਲਾਊਡ ਨਹੀਂ ਹੈ ਸਵਾਰੀ ਚੱਕਣੀ, ਹਰਿਆਣੇ 'ਚ ਵੀ ਨਹੀਂ ਹੈ। ਚੰਡੀਗੜ੍ਹ ਦੇ ਵਿੱਚ ਅਗਰ ਪਾਲਿਸੀ ਬਣਾਈ ਹੈ ਤਾਂ ਸਿਰਫ ਚੰਡੀਗੜ੍ਹ ਨੰਬਰ ਦੀ ਬਾਈਕ ਹੋਏਗੀ, ਚਾਹੇ ਉਹ ਨਵੀਂ ਹੋਵੇ, ਚਾਹੇ ਉਹ ਸੱਤ ਸਾਲ ਤੋਂ ਪੁਰਾਣੀ ਨਾ ਹੋਵੇ। ਤੇ ਇੱਥੇ ਏਪੀ, ਜੇਪੀ ਸਾਰੀਆਂ ਚੱਲ ਰਹੀਆਂ ਨੇ, ਉਹਨਾਂ ਕੰਪਨੀਆਂ 'ਚ ਚੱਲ ਰਹੀਆਂ ਨੇ ਜਿਨ੍ਹਾਂ ਕੰਪਨੀਆਂ ਨੂੰ ਚੰਡੀਗੜ੍ਹ ਨੇ ਲਾਇਸੈਂਸ ਦਿੱਤਾ। ਅਸੀਂ ਕਹਿ ਰਹੇ ਹਾਂ ਸਵੇਰੇ, ਅੱਜ ਦੀ ਨਹੀਂ ਕਹਿ ਰਹੇ, ਸਵੇਰ ਤੱਕ ਪ੍ਰਸ਼ਾਸਨ ਨੂੰ ਟਾਈਮ ਦੇ ਰਹੇ ਹਾਂ ਕਿ ਸਵੇਰੇ ਸਾਨੂੰ ਇਹਨਾਂ ਕੰਪਨੀਆਂ ਤੇ ਸਾਰਿਆਂ ਦੇ ਖਿਲਾਫ ਨੋਟਿਸ ਚਾਹੀਦੀ ਹੈ, ਇੱਕ ਇੱਕ ਲੱਖ ਰੁਪਏ ਦਾ ਜੁਰਮਾਨਾ ਪਾਓ, ਇਹਨਾਂ ਨੂੰ ਬੰਦ ਕਰਾਓ। ਓਲਾ ਨੇ ਤੀਹ ਹਜ਼ਾਰ ਬਾਈਕ ਦਾ ਅਖਬਾਰ ਦੇ ਵਿੱਚ ਪਾਇਆ ਸੀਗਾ ਜੀ, ਤੀਹ ਹਜ਼ਾਰ ਬਾਈਕ ਅਸੀਂ ਨੂੰ ਰੋਜ਼ਗਾਰ ਦੇ ਰਹੇ ਹਾਂ, ਜਿਹਦੇ 'ਚ ਚਾਰ ਤਰੀਕ ਤੋਂ ਪਹਿਲਾਂ ਉਹਨਾਂ ਦੇ ਪ੍ਰਧਾਨ ਨੇ ਐਸਟੀਏ ਡਿਪਾਰਟਮੈਂਟ ਨੂੰ ਮੂੰਹ ਮਿੱਠਾ ਕਰਾਉਂਦੇ ਹੋਏ ਇਹ ਗੱਲ ਕਹੀ ਹੈ ਕਿ ਚੰਡੀਗੜ੍ਹ 'ਚ ਪਹਿਲੀ ਪੀਲੀ ਪਲੇਟ ਲੱਗੀ। ਮਤਲਬ ਚੰਡੀਗੜ੍ਹ 'ਚ ਸਿਰਫ ਇੱਕੋ ਹੀ ਪਲੇਟ ਪਲੇਟ ਲੱਗੀ ਹੈ ਇਸੇ ਮਹੀਨੇ ਜਿਹੜੀ ਲੱਗੀ ਹੈ। ਉਸ ਤੋਂ ਪਹਿਲਾਂ ਜਦੋਂ ਉਹਨੂੰ ਤਿੰਨ ਨਵੰਬਰ ਨੂੰ, ਚਾਰ ਨਵੰਬਰ ਨੂੰ ਲਾਇਸੈਂਸ ਦਿੱਤਾ ਹੈ, ਉਦੋਂ ਇੱਕ ਵੀ ਪਲੇਟ ਤੇ ਪੀਲੀ ਪਲੇਟ ਨਹੀਂ ਲੱਗੀ ਸੀ ਚੰਡੀਗੜ੍ਹ ਦੀ। ਤਾਂ ਮਤਲਬ ਇਲੀਗਲ ਪ੍ਰਾਈਵੇਟ ਵਹੀਕਲ ਨੂੰ ਹੀ ਲਾਇਸੈਂਸ ਦਿੱਤਾ ਇਹਨਾਂ ਨੇ।
ਤੇ ਹੁਣ ਉਨੱਤੀ ਹਜ਼ਾਰ ਨੌ ਸੌ ਨੜਿਨਵੇਂ ਤਾਂ ਜਿਹੜਾ ਉਹ ਆਪਣੀ ਰੈਪਿਡੋ ਨੇ ਅਖਬਾਰ ਦੇ ਵਿੱਚ ਜਿਹੜੀ ਦਿੱਤੀ ਹੈ, ਉਹਦੇ ਤੇ ਹੀ ਇਲੀਗਲ ਹੈ, ਤੇ ਜਿਹੜੀ ਓਲਾ 'ਚ ਚੱਲ ਰਹੀ ਹੈ, ਊਬਰ 'ਚ ਚੱਲ ਰਹੀ ਹੈ ਤੇ ਇਨਡਰਾਈਵਰ 'ਚ ਚੱਲ ਰਹੀ ਹੈ, ਉਹ ਕਿੰਨੀ ਹੋਊਗੀ ਜੀ? ਤੇ ਸਾਨੂੰ ਜਿਹੜਾ ਛੇ ਹਜ਼ਾਰ ਆਟੋ ਦਾ ਲਾਇਸੈਂਸ ਹੈ, ਤੇ ਵੀ ਚੰਡੀਗੜ੍ਹ ਛੇ ਹਜ਼ਾਰ ਆਟੋ ਨਹੀਂ ਚੱਲਣਾ ਚਾਹੀਦਾ, ਤੇ ਤੀਹ ਹਜ਼ਾਰ ਬਾਈਕ ਦਾ ਲਾਇਸੈਂਸ ਉਹਨੂੰ ਕਿਉਂ ਦਿੱਤਾ ਬਈ ਉਹਨੂੰ ਚੱਲਣ ਵਾਸਤੇ? ਆਟੋ ਛੇ ਹਜ਼ਾਰ ਚੱਲੂਗਾ, ਬਾਈਕ ਤੀਹ ਹਜ਼ਾਰ ਚੱਲੂਗੀ, ਤੇ ਇਹਨਾਂ ਦੀ ਸਵਾਰੀ ਨਹੀਂ ਖਾਊਗੀ? ਸਾਡੀ ਸਵਾਰੀ ਨਹੀਂ ਖਾਊਗੀ ਟੈਕਸੀ ਵਾਲਿਆਂ ਦੀ? ਅਸੀਂ ਬਹੁਤ ਪਰੇਸ਼ਾਨ ਹੈ ਜੀ। ਸਾਡਾ ਰੇਟ ਤੇ ਬਾਈਕ ਟੈਕਸੀ ਸਾਨੂੰ ਸਵੇਰੇ ਹੱਲ ਚਾਹੀਦਾ, ਨੋਟੀਫਿਕੇਸ਼ਨ ਵੀ ਤੇ ਬਾਈਕ ਟੈਕਸੀ ਦਾ ਪੂਰਨ ਤੌਰ ਤੇ ਕੰਪਨੀਆਂ ਨੂੰ ਨੋਟਿਸ, ਤੇ ਨਾਲ ਸਵੇਰੇ ਚੰਡੀਗੜ੍ਹ ਦੇ ਬਾਰਡਰ ਤੋਂ, ਚਾਹੇ ਉਹ ਪੀਬੀ ਨੰਬਰ ਹੈ, ਚਾਹੇ ਆਰਜੀ ਨੰਬਰ ਹੈ, ਚਾਹੇ ਯੂਕੇ ਨੰਬਰ ਹੈ, ਐਚਪੀ ਨੰਬਰ ਹੈ, ਕੋਈ ਵੀ ਬਾਈਕ ਨਹੀਂ ਆਉਣੀ ਚਾਹੀਦੀ। ਉਹਦਾ ਬਾਈਕ ਦਾ ਫੜਦੇ ਸਾਰ ਉਹਨੂੰ ਬਾਉਂਡ ਕਰੋ, ਤੇ ਜਿਹਦਾ ਚਲਾਨ ਪਹਿਲਾਂ ਆਲਰੇਡੀ ਹੋ ਰੱਖਿਆ, ਉਹਨੂੰ ਤੁਸੀਂ ਉਹਦਾ ਲਾਇਸੈਂਸ ਸਸਪੈਂਡ ਕਰੋ ਛੇ ਮਹੀਨੇ ਲਈ, ਤਾਂ ਇਹ ਕੰਮ ਬੰਦ ਹੋਊਗਾ। ਜਿੰਨੀ ਦੇਰ ਤੁਸੀਂ ਕੰਪਨੀਆਂ ਤੇ ਕਾਰਵਾਈ ਨਹੀਂ ਕਰੋਗੇ। ਦੋ ਸੌ ਪਚਾਸੀ ਚਲਾਨ ਕੱਟੇ ਆ ਬਾਈਕਾਂ ਦੇ, ਦੋ ਸੌ ਪਚਾਸੀ ਸੌ ਸਿਰਫ ਵੀਹ ਚਲਾਨ ਭਰੇ ਆ ਜੀ ਉਹਨਾਂ ਨੇ, ਉਹ ਵੀ ਲੋਕ ਅਦਾਲਤ 'ਚ ਪੰਜ ਸੌ ਰੁਪਏ 'ਚ, ਜਿਹੜਾ ਵੀਹ ਹਜ਼ਾਰ ਦਾ ਚਲਾਨ ਸੀਗਾ। ਤੇ ਫਿਰ ਉਹ ਕਿੱਥੋਂ ਛੁੱਟੂਗਾ ਜੀ? ਉਹ ਉਹ ਤਾਂ ਸਾਨੂੰ ਚੈਲੰਜ ਕਰ ਰਹੇ ਉਲਟਾ ਕਿ ਅਸੀਂ ਤਾਂ ਕਰਾ, ਸਾਡੇ ਤਾਂ ਹੋਏ ਹੋਏ, ਅਸੀਂ ਤਾਂ ਭਰਦੇ ਨਹੀਂ, ਜਾਂ ਕਰ ਲਓ ਜਿਹੜਾ ਕੁਛ ਕਰਨਾ, ਚਾਹੇ ਯੂਨੀਅਨ ਵਾਲੇ ਚਾਹੇ ਉਹ ਹੈ। ਇਸ ਕਰਕੇ ਮੈਂ ਕਹਿ ਰਿਹਾ ਜੀ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਅਸੀਂ ਇਹ ਜਿਹੜਾ ਮੋਰਚਾ ਹੈ ਗਵਰਨਰ ਹਾਊਸ ਹਾਊਸ ਨੂੰ ਗਵਰਨਰ ਹਾਊਸ ਘੇਰਨ ਦਾ ਕੀਤਾ ਹੈ, ਅਸੀਂ ਘੰਟਾ ਡੇਢ ਘੰਟਾ ਹੋਰ ਦੇਖਾਂਗੇ, ਪ੍ਰਸ਼ਾਸਨ ਨਹੀਂ ਆਇਆ ਤਾਂ ਘਿਰਾਓ ਵੀ ਕਰਾਂਗੇ, ਅਸੀਂ ਜਾਵਾਂਗੇ, ਕੁੱਟ ਲਓ, ਮਾਰ ਲਓ, ਸਾਨੂੰ ਗ੍ਰਿਫਤਾਰ ਕਰਨਾ ਪਵੇ ਕਰ ਲਓ, ਪਰ ਅਸੀਂ ਰੋਜ਼-ਰੋਜ਼ ਨਹੀਂ ਕਰ ਸਕਦੇ। ਔਰ ਮੈਮੋਰੰਡਮ ਦੇਣ ਤੋਂ ਬਾਅਦ ਵੀ ਸਾਨੂੰ ਲਿਖਤੀ ਰੂਪ 'ਚ ਨੋਟਿਸ ਚਾਹੀਦਾ ਹੈ ਜੀ, ਬਾਈਕ ਟੈਕਸੀ ਬੰਦ, ਰੇਟ ਦਾ ਨੋਟੀਫਿਕੇਸ਼ਨ, ਤੇ ਸਵੇਰ ਤੋਂ ਸਾਡੇ ਕਿਸੇ ਬੰਦੇ ਦਾ ਚਲਾਨ ਨਹੀਂ ਹੋਣਾ ਚਾਹੀਦਾ, ਵਰਦੀ ਦਾ ਵੀ ਚਾਹੇ ਪਰਮਿਟ ਦਾ, ਜਦੋਂ ਤੱਕ ਇਹ ਨੋਟੀਫਿਕੇਸ਼ਨ ਲਾਗੂ ਨਹੀਂ ਹੁੰਦੀ।
Subscribe to One India channel and never miss an update.